ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੋਮਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਕਰਕੇ ਖੜਿਆ ਕਰੋ। ਕਿਤੇ ਐਵੇਂ ਪਸ਼ੂ ਲੈਣਾ ਵਾ, ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਜੀ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ ਵੀਰ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਵੀਰ ਜੀ, ਨਾਂ ਸੋਨੂ ਜੀ, ਪਿੰਡ ਭੋਮਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਹੀ ਬੋਲ ਦਿਓ।
ਤਿਹੱਤਰ ਚਾਲੀ ਸਤੱਤਰ ਚੌਦਾਂ ਪੰਦਰਾਂ।
ਚਲੋ ਕੋਈ ਨਹੀਂ, ਵਿੱਚ ਲਿਖ ਦਿੰਦੇ ਨੰਬਰ ਹਨਾ ਆਪਾਂ।
ਹਾਂਜੀ
ਠੀਕ ਹੈ, ਤੇ ਬਾਬੇ ਰੋਡੇ ਦੀ ਜਗ੍ਹਾ ਦੇ ਲਾਗੇ, ਤੇ ਬਿਲਕੁਲ ਉਹਦੇ ਲਾਗੇ ਹੀ ਆ ਹਨਾ, ਤੇ ਨਹਿਰ ਵਾਲਾ ਪੁਲ ਆ ਉਹਦੇ ਲਾਗੇ ਹੀ ਆ।
ਹਾਂਜੀ, ਬਾਬੇ ਰੋਡੇ ਦੀ ਜਗ੍ਹਾ ਇੱਥੇ ਨਾਲ ਹੀ। ਹਾਂਜੀ ਹਾਂਜੀ
ਠੀਕ ਹੈ, ਤੇ ਵਪਾਰ ਦਾ ਕੰਮ ਫਿਰ ਆਪਣਾ?
ਹਾਂਜੀ, ਵਪਾਰ ਦਾ ਜੀ।
ਠੀਕ ਹੈ, ਤੇ ਸ਼ੁਰੂਆਤ ਫਿਰ ਉਹ ਤੋਕੜ ਗੱਭਣ ਤੋਂ ਕਰ ਲਈਏ।
ਹਾਂਜੀ, ਉਹ ਤੋਂ ਕਰ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀਰ ਜੀ ਸਾਢੇ ਤਿੰਨ ਮਹੀਨਿਆਂ ਦੀ ਚੈੱਕ ਕਰਾਈ ਜੇ ਤੇ ਦੁੱਧ ਹੈਗਾ ਜਿਹਦੇ ਥੱਲੇ ਤੇਰਾਂ ਲੀਟਰ ਪਲੱਸ, ਜਿਹੜਾ ਕਿ ਲੀਟਰ ਮਾਰ ਕੇ ਕੋਈ ਚੋ ਸਕਦਾ।
ਅੱਛਾ, ਜਿਹੜਾ ਪੱਕਾ ਦੁੱਧ ਹੈਗਾ ਵਾ ਕਿ।
ਹਾਂਜੀ, ਪੱਕਾ ਦੁੱਧ। ਅੱਖ ਨੂੰ ਪੰਦਰਾਂ ਸੋਲਾਂ ਆਖੀਏ ਕੋਈ ਫਾਇਦਾ ਨਹੀਂ।
ਤੇ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਆ।
ਸੱਜਣ ਨੇ ਵੀਰ ਜੀ ਬਾਈ ਤੇਈ ਲੀਟਰ ਕੱਢਿਆ ਜੀ।
ਸੱਜਰ ਨੇ ਜਿਹੜਾ ਕਹਿੰਦੇ ਵੀ ਬਾਈ ਤੇਈ ਲੀਟਰ ਦੁੱਧ ਕੱਢਿਆ। ਹੁਣ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ ਤੇ ਤੇਰਾਂ ਕਿਲੋ ਦੁੱਧ ਆ ਮੌਕੇ ਤੇ। ਬਾਕੀ ਹੈਗੇ ਵੀ ਕਰੋਸ 'ਚ ਆ। ਲੈ ਜਾਓ ਇੱਕ ਵਾਰੀ, ਤਾਰ ਦੋ ਥੱਲੇ, ਤਾਰ ਦੋ। ਹੋ ਗਈ ਆ। ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ। ਇੱਕ ਮਿੰਟ ਰੋਕਿਓ ਇੱਥੇ। ਤੇ ਬਾਕੀ ਆ ਇਹਦੇ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ, ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ, ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ। ਆਹ ਦੇਖ ਸਕਦੇ, ਚੰਗੀ ਮਿਲਕ ਵੇਨ ਲੱਗੀ ਤੇ ਥਣ ਵੀ ਚੰਗਾ ਲੱਗਾ। ਚਲੋ ਲੈ ਜਾਓ ਫਿਰ। ਤੇ ਆ ਪਿੱਛੋਂ ਹਵਾਨਾ ਵੀ ਜਿਹੜਾ ਇਹਦਾ ਦੇਖ ਸਕਦੇ ਆ ਆਪਾਂ ਲਾਗੇ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਵੀਰ ਜੀ ਪੰਤਾਲੀ ਹਜ਼ਾਰ ਮੁੱਲ ਜੀ।
ਪੰਤਾਲੀ ਹਜ਼ਾਰ ਮੁੱਲ ਆ। ਕਰਨੀ ਕੋਈ ਛੋਟ ਛੱਡ ਵਿੱਚੋਂ?
ਹਾਂਜੀ ਵੀਰ ਜੀ, ਦੋ ਹਜ਼ਾਰ ਕਰ ਦੇਣ,
ਅੱਛਾ, ਤਰਤਾਲੀ ਹਜ਼ਾਰ ਦੀ ਦੇ ਦੋਗੇ।
ਤਰਤਾਲੀ ਹਜ਼ਾਰ ਦੀ।
ਠੀਕ ਹੈ, ਤੇ ਉਸ ਤਰ੍ਹਾਂ ਥਣ ਥਣ ਓਕੇ ਸਾਰੇ?
ਹਾਂਜੀ, ਬਹੁਤ ਵਧੀਆ ਵੀਰ ਜੀ, ਸੀ ਐਸ ਲੱਗ ਜੀ, ਠੰਡੀ ਹੈ ਗੱਲ, ਜਾਣਾ ਪਾਓ ਭਾਵੇਂ ਨਾ ਪਾਓ।
ਅੱਛਾ ਅੱਛਾ, ਰੱਸੀ ਪਾਓ ਭਾਵੇਂ ਨਾ ਪਾਓ, ਠੰਡੀ ਸੀਲ ਆ।
ਹਾਂਜੀ, ਠੰਡੀ।
ਬਾਕੀ ਇੱਕ ਅੱਗੇ ਉਹ ਮਾਸ ਜਿਹਾ ਲੱਗਾ ਵੱਖਰਾ ਹੀ ਆ ਮਾਸਾ ਕੁ।
ਹਾਂਜੀ, ਉਹ ਨਾੜ ਜੀ।
ਨਾੜ ਨਾੜ ਜੀ।
ਅੱਛਾ ਜੀ, ਨਾੜੀ ਆ।
ਨਾੜ।
ਠੀਕ ਆ, ਤੇ ਹੁਣ ਇੱਕ ਆ ਸੱਜਰ ਸੂਈ ਆ ਗਈ ਹੈ।
ਹਾਂਜੀ, ਤਾਜ਼ੀ ਸੂਈ ਜੇ ਸੱਜਰ, ਅੱਠ ਦਿਨ ਹੋ ਗਏ ਸੂਈ ਨੂੰ। ਇਹ ਵੀ ਠੰਡੀ ਜੇ, ਨਿਆਣਾ ਪਾਉਣਾ ਪੈਂਦਾ ਜੀ।
ਅੱਠ ਦਿਨ ਅੱਠ ਦਿਨ ਹੋ ਗਏ ਸੂਈ ਨੂੰ, ਤੇ ਰੱਸੀ ਪਾ ਕੇ ਕਹਿੰਦੇ ਇਹਦੀ ਚਵਾਈ ਕਰ ਲਈਦੀ ਆ, ਉਤਰਾ ਠੰਡੀ ਸੀਲ ਆ।
ਤੇ
ਇਹਦਾ ਬੱਚਾ ਆ ਜੇ ਮਗਰ ਵੱਛੀ ਜੇ?
ਦੁੱਧ ਵੀ। ਹਾਂਜੀ, ਮਗਰ ਵੱਛੀ ਜੀ।
ਮਗਰ ਵੱਛੀ ਆ। ਇਹ ਸਿੰਗਾਂ ਵਾਲੀ ਆ ਉਤਰਾ। ਕੱਦ ਕਾਠ ਪੱਖੋਂ ਇਹ ਵੀ ਚਲੋ ਚੰਗੀ ਆ।
ਲੈ ਜਾਓ ਜੀ। ਤੇ ਆਹ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ।
ਵੀਰ ਜੀ ਥਣ ਨੁੱਕਰ ਚੀਰਵਾ ਜਿਹੜਾ ਜੀ, ਆਹ ਨੁੱਕਰ ਚੀਰਵਾ ਬਰਾਬਰ ਆਉਂਦਾ ਜੀ, ਤੇ ਜਿਹੜਾ ਪਿਛਲਾ ਜੇ ਇਹ ਵੀ ਬਰਾਬਰ ਆਉਂਦਾ ਜੀ।
ਅੱਛਾ ਜੀ। ਅੱਛਾ, ਠੀਕ ਹੈ।
ਆੜਾ ਥਣ 'ਚ ਆਹ ਗਾਲੇ ਨਾਲ ਬਰਾਬਰ ਜੇ, ਪਿਛਲਾ ਗਾਲੇ ਨਾਲ ਬਰਾਬਰ ਜੇ।
ਮਤਲਬ ਤੀਰ ਤੁੱਕੀ ਚਵਾਈ ਦੇ ਵਿੱਚ ਥਣ ਬਰਾਬਰ ਆ, ਜੇ ਜੇ ਆਪਾਂ
ਹਾਂਜੀ, ਤੀਰ ਤੁਕੀ, ਹਾਂਜੀ ਬਰਾਬਰ ਜੇ। ਪਿਛਲੀ ਚਵਾਈ ਕਰੀਏ ਫਿਰ ਨਹੀਂ ਬਰਾਬਰ।
ਫਿਰ ਬਰਾਬਰ ਨਹੀਂ ਆ, ਜੇ ਅਗਲੀ ਅਗਲੀ ਚਵਾਈ ਹੈ ਤੇ ਫਿਰ ਵੀ ਨਹੀਂ ਬਰਾਬਰ ਹਨਾ।
ਹਾਂਜੀ ਹਾਂਜੀ,
ਤੇ ਜੇ ਆਪਾਂ ਤੀਰ ਤੁੱਕੇ ਚੋਂਦੇ ਵੀ ਇੱਕ ਅਗਲਾ ਇੱਕ ਮਗਰਲਾ ਤੇ ਫਿਰ ਬਰਾਬਰ ਹੈ।
ਫਿਰ ਬਰਾਬਰ ਜੀ,
ਠੀਕ ਹੈ। ਤੇ ਉਹ ਤਾਂ ਜੇ ਇਕੱਠੇ ਇਕੱਠੇ ਚੋਈਏ, ਅਗਲਾ ਅਗਲਾ ਤੇ ਪਿਛਲਾ ਪਿਛਲਾ, ਫਿਰ ਫਿਰ ਘੱਟ ਵੱਧ ਹੋ ਜਾਂਦਾ ਹੈ।
ਫਿਰ ਘੱਟ ਆਉਂਦਾ। ਹਾਂਜੀ, ਤੇ ਬਾਕੀ ਚਵਾਈ ਚੂਈ ਬਹੁਤ ਵਧੀਆ।
ਅੱਛਾ। ਅੱਛਾ, ਠੀਕ ਹੈ।
ਹਾਂਜੀ, ਸੀਸ ਲੱਗ ਜੇ।
ਤੇ ਦੁੱਧ ਕਿੰਨਾ ਹੁਣ ਇਹਦੇ ਕੋਲ?
ਦੁੱਧ ਵੀਰ ਜੀ ਗਿਆਰਾਂ ਪਲੱਸ ਜੀ।
ਅੱਛਾ, ਗਿਆਰਾਂ ਪਲੱਸ ਆ।
ਹਾਂਜੀ ਵੀਰ ਜੀ, ਸੋਲਾਂ ਸਤਾਰਾਂ ਲੀਟਰ ਕਰੂਗੀ।
ਕਿੰਨਾ ਕੁ ਦੁੱਧ ਕਰੀ ਜਾਊਗੀ ਇਹ? ਅੱਛਾ, ਸੋਲਾਂ ਸਤਾਰਾਂ ਲੀਟਰ ਕਰੀ ਜਾਊਗੀ।
ਹਾਂਜੀ, ਅੱਠ ਦਿਨ ਹੋ ਗਏ ਸੂਈ ਨੂੰ।
ਅੱਛਾ, ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਪੈਂਤੀ ਹਜ਼ਾਰ ਮੰਗੀਦਾ।
ਪੈਂਤੀ ਹਜ਼ਾਰ।
ਹਾਂਜੀ, ਬੱਤੀ ਹਜ਼ਾਰ ਦੀ ਹਾਂ ਨਾ ਦੇ ਦੀ।
ਕਰਨੀ ਕੋਈ ਛੋਟ ਛਾਟ ਹੋਰ? ਅੱਛਾ, ਬੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਠੀਕ ਹੈ ਜੀ। ਇੱਕ ਵਾਰੀ ਥਣ ਦੇ ਬੈਰਿੰਗ ਵਾਲੇ ਪਾਸੇ ਤੋਂ ਵੀ ਦੇਖ ਸਕਦੇ ਜੀ। ਉਸ ਤਰ੍ਹਾਂ ਥਣ ਹਵਾਨਾ ਸਾਰੇ ਇੱਕੋ ਜਿਹੇ ਥਣ ਆ, ਬਰਾਬਰ ਵੀ ਹਵਾਨਾ, ਬਾਈਆਂ ਵੀ ਸਾਰੀਆਂ ਇੱਕੋ ਜਿਹੀਆਂ ਵਾ, ਬਸ ਤੀਰ ਤੁੱਕੀ ਚਵਾਈ ਬਰਾਬਰ ਆ। ਤੇ ਜੇ ਇਕੱਠੇ ਇਕੱਠੇ ਚੋਈਏ ਤੇ ਫਿਰ ਜਿਹੜਾ ਥਣਾਂ ਦਾ ਫਰਕ ਪੈ ਜਾਂਦਾ ਆ, ਉਹ ਤੁਸੀਂ ਵੇਖ ਲੈਣਾ ਆਪਣਾ। ਤੇ ਹੁਣ ਇੱਕ ਆਹ ਮੱਝ ਤੁਹਾਨੂੰ ਦਿਖਾਉਣੀ ਆ, ਚੰਗੀ ਭਾਰੀ ਆ ਮੱਝ ਜਿਹੜੀ, ਕੱਦ ਵਜਨ 'ਚ ਚੰਗੀ ਆ ਤੇ ਰਾਜੀ ਵੀ ਪੂਰੀ ਆ, ਸਾਂਭੀ ਸੁੰਭੀ ਚੰਗੀ ਆ। ਆਹ ਦੇਖ ਸਕਦੇ ਥਣ ਦੇ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਦੱਸ ਦੋ ਵੀਰ ਜੀ ਇਹਦੇ ਬਾਰੇ ਵੀ।
ਇਹ ਵੀਰ ਜੀ ਡੇਢ ਕੁ ਮਹੀਨਾ ਹੋ ਗਿਆ ਜੀ ਸੂਈ ਨੂੰ।
ਅੱਛਾ, ਡੇਢ ਮਹੀਨਾ ਸੂਈ ਨੂੰ ਹੋ ਗਿਆ।
ਹਾਂਜੀ, ਤੇ ਵੀਰ ਜੀ ਦਸ ਲੀਟਰ ਪਲੱਸ ਜੇ ਥੱਲੇ ਦੁੱਧ।
ਅੱਛਾ,
ਤੇ ਵੀਰ ਜੀ ਹਾਂ ਨਾ ਅੱਸੀ ਹਜ਼ਾਰ ਦੀ ਦੇ ਦਾਂਗੇ।
ਬੱਚਾ ਨਹੀਂ ਹੈਗਾ ਇਹਦਾ?
ਬੱਚਾ ਵੀਰ ਜੀ ਮਰ ਗਿਆ ਜੇ, ਤੇ ਸਿਆਲ ਕੁ ਦਾ ਡੇਢ ਕੁ ਮਹੀਨਾ ਹੋ ਗਿਆ ਜੀ ਬੱਚੇ ਮਰੇ ਨੂੰ।
ਅੱਛਾ।
ਹਾਂਜੀ, ਸੱਜਰ ਜੇ ਉਤਰਾ ਥੋੜਾ ਚਿਰ ਹੀ ਹੋਇਆ ਸੂਈ।
ਅੱਛਾ, ਠੀਕ ਹੈ।
ਹਾਂਜੀ,
ਤੇ ਹੁਣ ਦੁੱਧ ਕਿੰਨਾ ਇਹਦੇ ਕੋਲ?
ਹੁਣ ਵੀਰ ਜੀ ਦਸ ਪਲੱਸ
ਦਸ ਪਲੱਸ ਹੈਗਾ ਵਾ। ਠੀਕ, ਮਿਲਦੀ ਕਿੱਦਾਂ ਆ?
ਮਿਲਦੀ ਪਹਾੜੇ ਤੇ ਜੇ, ਦੋ ਡੰਗ ਚਲੋ ਤਿੰਨ ਡੰਗ ਚਲੋ ਦਿਹਾੜੀ 'ਚ, ਠੰਡੀ ਬਹੁਤ ਜ਼ਿਆਦਾ।
ਠੀਕ ਆ।
ਹਾਂਜੀ
ਅੱਸੀ ਚੋਂ ਕਰਨਾ ਕੋਈ ਮਾਨਤਾਨ?
ਹਾਂਜੀ ਵੀਰ ਜੀ, ਪਝੱਤਰ ਦੀ ਦੇ ਦਾਂਗੇ।
ਪਝੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ ਵੀਰ ਜੀ ਜੀ ਹਾਂਜੀ
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਹੋਰ। ਤੋਰੋ ਹਾਂ ਇੱਕ ਵਾਰੀ ਇਹਨੂੰ ਵੀ। ਮੱਝ ਭਾਰੀ ਆ ਉਸ ਤਰ੍ਹਾਂ ਸਰੀਰੋਂ ਪੂਰੀ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਬਾਕੀ ਵੀਰ ਜੀ ਠੰਡੀ ਬੜੀ ਆ, ਜਿਹੜਾ ਮਰਜ਼ੀ ਲੈ ਜੇ ਭੈਣ ਭਰਾ।
ਠੀਕ ਹੈ ਜੀ। ਬਾਕੀ ਇਹ ਵੀ ਪਹਾੜਾ ਪਾ ਕੇ ਜਿਹੜਾ ਵਾ।
ਹਾਂਜੀ, ਪਹਾੜਾ ਪਾ ਕੇ ਭਾਵੇਂ ਤਿੰਨ ਡੰਗ ਚਲੋ ਦਿਹਾੜੀ 'ਚ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਕੁਝ ਨਹੀਂ ਕਹਿਣਾ ਵੀਰ ਜੀ।
ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਹਨਾ, ਚਵਾਈ ਕਰਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਆਪਣੀ ਤਸੱਲੀ ਕਰਕੇ ਖੜਨ ਜਿਹੜੇ।
ਜੋ ਵੀ ਆ ਇੱਥੋਂ ਵੇਚ ਚਾਖ ਕੇ ਪਸ਼ੂ ਖਰੀਦੋ।